ਸਤਿ ਸ਼੍ਰੀ ਅਕਾਲ ਜੀ, ਮੈਂ Sourav Marria act 19 news TV ਦੇ ਵਿੱਚ ਅੱਜ ਲੈ ਕੇ ਆਇਆ ਕਪੂਰਥਲਾ ਦੇ ਸ਼ਾਲੀਮਾਰ ਐਵਨਿਊ 'ਚ ਇੱਕ ਮਾਸੂਮ ਨੂੰ ਰੋਟੀ ਖਾਣ ਵੇਲੇ ਕੋਲੀ 'ਚ ਨਿਕਲੇ ਸੱਪ ਨੇ ਦਿੱਤੀ ਮੌਤ ਅਤੇ ਸੱਪਾਂ ਨੂੰ ਫੜਨ ਦੇ ਮਾਹਿਰ ਗੁਰੂ ਦੇ ਸਿੱਖ ਕੁਲਦੀਪ ਸਿੰਘ ਨੇ ਆ ਕੇ ਸੱਪ ਨੂੰ ਕੀਤਾ ਕਾਬੂ ਅਤੇ ਮੌਕੇ ਤੇ ਮੌਜੂਦ ਸਨ ਚਰਨਜੀਤ ਹੰਸ ਅਤੇ ਮੁਕੇਸ਼ ਕਸ਼ਯਪ, ਔਰ ਖੁਦ ਵੇਖੋ ਇਹ ਰਿਪੋਰਟ।
ਇਹ ਸ਼ੱਕਰ ਦੇ ਨਾਲ ਬੱਚਾ ਰੋਟੀ ਖਾ ਰਿਹਾ ਹੋਣਾ, ਨਹੀਂ ਉਹਨੂੰ ਪਤਾ ਲੱਗਾ, ਕਿਸੇ ਤਰ੍ਹਾਂ ਜੋੜਾ ਨਿਕਲਿਆ ਅੰਦਰੋਂ, ਉਹ ਬਾਈਟ ਕਰਕੇ ਚਲ ਗਿਆ। ਸਰ, ਇਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਲਾਜ਼ਮੀ ਹੈ ਚੂਹਿਆਂ ਦੇ ਆਣਾ। ਜਦੋਂ ਕਿਸੇ ਦੇ ਬਾਈਟ ਕਰਦਾ ਸਨੇਕ, ਕਦੇ ਵੀ ਇਹ ਕਿਤੇ ਉਹ ਜਗ੍ਹਾ ਛੱਡ ਕੇ ਨਹੀਂ ਜਾਏਗਾ ਕਦੀ ਵੀ।
ਅੱਛਾ ਜੀ।
ਜਿੱਥੇ ਬਾਈਟ ਕਰੇਗਾ ਉੱਥੇ ਹੀ ਮਿਲੇਗਾ। ਇਹ ਲਓ ਭਾਜੀ। ਪਰ ਇੱਕ ਗਲਤੀ ਸਭ ਤੋਂ ਵੱਡੀ ਇਹ ਹੈ ਸਰ, ਇਹਨਾਂ ਨੇ ਮੈਡੀਕਲ ਟ੍ਰੀਟਮੈਂਟ ਨਹੀਂ ਲਿੱਤਾ। ਕਿਸੇ ਹੋਰ ਗੱਲ ਨੂੰ ਲੈ ਕੇ, ਯਾਨੀ ਕਿ ਜਾਦੂ ਮੰਤਰ ਜਾਂ ਕਿਸੇ ਝਾੜ ਫੂਕ ਦੇ ਚੱਕਰ 'ਚ ਲੈ ਕੇ ਸਰ ਇਹਨਾਂ ਨੇ ਕਿਤੇ ਨਾ ਕਿਤੇ ਲੈ ਚੱਲੇ ਨੇ।
ਆ ਲੱਗੇ ਦੰਦ ਦੇਖੋ ਜੀ।
ਹਾਂਜੀ, ਛੋੜੋ ਛੋੜੋ ਛੋੜੋ।
ਚੀਰਾ ਲਗਾਏ ਤੇ ਜਾਂਦੇ ਦਾਂਤੇ।
ਇਹ ਤਾਂ ਚੀਰਾ ਲੱਗਾ ਭਾਜੀ।
ਇਸੇ ਦੰਦ ਪੇ ਲੱਗਾ। ਚੀਰਾ ਲਗਾ ਦੰਦ ਪੇ ਲਗਾ।
ਛੋਟੋ ਛੋਟੋ, ਮੈਂ ਦੱਸਦਾ।
ਦੰਦ ਪੇ ਲੱਗਾ।
ਕਸੂਰਵਾਰ ਕੌਣ ਆ?
ਕਸੂਰਵਾਰ ਆਪਣੀ ਸੋਚ, ਇੱਕ ਬੈਕਵਰਡ ਸੋਚ ਆ। ਦੁਨੀਆ ਸਰ ਕਿੱਥੇ ਦੀ ਕਿੱਥੇ ਪਹੁੰਚ ਚੁੱਕੀ ਹੋਈ ਆ। ਬੈਕਵਰਡ ਸੋਚ ਨੇ ਆਪਾਂ ਨੂੰ ਅੱਜ ਛੋਟਾ ਜਿਹਾ ਨੰਨਾ ਜਿਹਾ ਬੱਚਾ, ਇਹਨੂੰ ਕੁਝ ਵੀ ਨਹੀਂ ਪਤਾ ਦੁਨੀਆਦਾਰੀ ਦਾ। ਜਾਣਕਾਰੀ ਸਰ ਇਹੀ ਹੈ ਕਿ ਇਹ ਚੂਹਿਆਂ ਮਗਰ ਆਇਆ ਸੀ।
ਅੱਛਾ ਜੀ।
ਇਹ ਇਨਸਾਨ ਦੇ ਮਗਰ ਨਹੀਂ ਆਇਆ ਸੀ। ਸਰ, ਇੰਨਾ ਕੁ ਖਤਰਨਾਕ ਹੈ, ਜੇ ਹੁਣ ਬਾਈਟ ਕਰੇ ਨਾ ਕਿਸੇ ਨੂੰ ਤੇ ਸਰ ਸਿਵਲ ਹਸਪੀਟਲ ਇੱਥੋਂ ਕਿੰਨੀ ਕੁ ਦੂਰ ਆ, ਉੱਥੇ ਤੱਕ ਜਾਂਦਾ ਜਾਂਦਾ ਮੁਸ਼ਕਿਲ ਹੈ।
ਕੀ ਕੀ ਖਾਂਦਾ ਜੀ?
ਜਿਸ ਤਰ੍ਹਾਂ ਮਰਜ਼ੀ ਸਰ, ਇਸ ਟਾਈਮ ਵੀ ਬਾਈਟ ਕਰਨ ਦੇ ਪੂਰੇ ਕਗਾਰ ਦੇ ਵਿੱਚ ਹੈ, ਕਿਉਂਕਿ ਇਸ ਟਾਈਮ ਐਗਰੈਸਿਵ ਇੰਨਾ ਕੁ ਹੈ, ਇਹਦੇ ਮੂੰਹ ਨੂੰ ਖੂਨ ਲੱਗ ਚੁੱਕਾ ਬੱਚੇ ਦਾ। ਹਲਕੇ ਹਲਕੇ ਦੰਦ ਹੈਗੇ ਇਹਦੇ ਅੰਦਰ।
ਕਿੰਨੀ ਵਾਰ ਕਰ ਸਕਦਾ ਹੋਰ?
ਹਰੇ ਜਿੰਨੀ ਵਾਰੀ ਮਰਜ਼ੀ ਕਰਾ ਲਓ। ਆਲੋ ਹਲੇ ਜ਼ਹਿਰ ਹਲਿਆ ਬਲੱਡ ਦੇ ਨਾਲ ਜ਼ਹਿਰ ਵੀ ਹੈ। ਤੋਂ ਵੱਡੀ ਗਲਤੀ ਕੀਤੀ ਆ ਕਿ ਤੁਸੀਂ ਝਾੜ ਫੂਕ ਦੇ ਚੱਕਰ 'ਚ ਪੈ ਗਏ।
ਉਹਨੇ ਜਗਨ ਦੇ ਨਾ ਦੋ ਕਮਰਿਆਂ ਦੇ ਭੈਣ ਚੋਂ ਤਿੰਨ ਕਮਰੇ ਬਣਾ ਦਿੱਤੇ।
ਹਾਂ ਹਾਂ, ਉਹ ਨਿੱਕੇ ਨਿੱਕੇ ਘੁਰਨੀਆਂ ਹੋਣੀਆਂ ਸਭ।
ਆ ਬਾਹਰ ਚਲ ਗਿਆ ਹੋਇਆ।
ਆਪ ਚਲੇ ਗਏ ਹੁਣ ਪਿਛਲੇ ਹਫ਼ਤੇ ਗਿਆ।
ਕਿਸੇ ਦੇ ਵਿੱਚੋਂ
ਆ ਗਏ, ਆਜੋ।
ਹਾਂਜੀ।
ਇਹਨੂੰ ਝਾੜ ਫੂਕ ਦੇ ਚੱਕਰ 'ਚ ਨਾ ਲਓ। ਇਹ ਝਾੜ ਫੂਕ ਵਾਲੇ ਦਿਨ ਚਲੇ ਗਏ ਹੋਏ ਨੇ। ਟ੍ਰੀਟਮੈਂਟ ਮੈਡੀਕਲ ਲਓ, ਮੈਡੀਕਲ ਟ੍ਰੀਟਮੈਂਟ ਲਓ, ਕਿਤੋਂ ਲੈਣੀ ਹੈ ਸਰ? ਬੱਚੇ ਦੀ ਜਾਨ ਚਲੇਗੀ, ਕਿਸੇ ਦਾ ਕੁਝ ਨਹੀਂ ਗਿਆ, ਇੱਕ ਮਾਂ।
2:30 ਵਜੇ ਬੱਚਾ ਜਿਹੜਾ ਆ ਸਿਵਲ ਪ੍ਰਸ਼ਾਸਨ ਜਿਹੜਾ ਇੱਥੇ ਕਿ ਗਏ ਸੀਗੇ ਸਿਵਲ ਹਸਪਤਾਲ ਕਪੂਰਥਲਾ ਵਿਖੇ, ਪਰ ਗੱਲ ਹੈ ਕਿ ਉੱਥੇ ਕੋਈ ਵੀ ਟ੍ਰੀਟਮੈਂਟ ਨਹੀਂ ਬੱਚੇ ਨੂੰ ਦਿੱਤਾ ਗਿਆ। ਦਵਾਈਆਂ ਨਹੀਂ ਜੀ, ਟ੍ਰੀਟਮੈਂਟ ਹੈ ਨਹੀਂਗਾ ਉੱਥੇ, ਕੋਈ ਵੀ ਟ੍ਰੀਟਮੈਂਟ ਹੈ, ਕੋਈ ਵੀ ਡਾਕਟਰ ਨਹੀਂ ਹੈ ਇਹਦਾ ਡੀਲ ਕਰਨ ਵਾਲਾ।
ਦਵਾਈ ਵੀ ਦੇ ਦਾਂਗੇ ਯਾਰ, ਨਾਲ ਕਰਨਾ।
ਨਾ ਤੇ ਆਪਾਂ ਵੀ ਕਹਿੰਦੇ ਆ ਦਵਾਈ ਕੋਈ ਨਹੀਂ ਲਿਆਵਾਂਗੇ। ਮੈਂ ਕਿਹਾ ਠੀਕ ਹੈ, ਸੇਫਟੀ ਜ਼ਰੂਰੀ ਹੈ।
ਤੁਹਾਡਾ ਸ਼ੁਭ ਨਾਮ ਭਾਜੀ?
ਸਰ ਕੁਲਦੀਪ ਸਿੰਘ ਹੈ ਜੀ।
ਤੁਸੀਂ ਕਿੱਥੋਂ?
ਸਰ ਮੈਂ ਫਿਲਹਾਲ ਬੇਸਿਕਲੀ ਇੱਥੇ ਆਪਾਂ ਹੁਸੈਨਪੁਰ ਤੋਂ ਆ ਤੇ ਮੇਰਾ ਚੈਨਲ ਸਿੰਘ ਵਰਸਿਸ ਸਨੇਕ ਆ।
ਕੀ ਕੰਮ ਕਰਦੇ ਹੋ?
ਸਰ ਇਹੀ ਬਸ ਆਪਾਂ ਰੈਸਕਿਊ ਕਰੀਦਾ ਜਾਨਵਰਾਂ ਦਾ, ਐਨੀਮਲ ਕੋਈ ਵੀ ਹੋਵੇ ਕਿਸੇ ਤਰ੍ਹਾਂ ਦਾ ਵੀ ਰੈਸਕਿਊ ਕਰੀਦੇ ਬਸ।
ਹੁਣ ਇੱਥੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ ਕਾਫੀ ਦੇਰ ਦੇ ਆਏ ਹੋਏ ਆ ਤੇ ਉਹ ਰੂਮ ਵੀ ਖਾਲੀ ਕਰਤਾ। ਹੁਣ ਇਹਨਾਂ ਬੱਚਿਆਂ ਇਹਨਾਂ ਦੇ ਬੇਟੇ ਨੂੰ ਆਹ ਹਾਲਤ ਆਹ ਵੇਖ ਲਓ, ਬਸ ਬਾਅਦ ਚ ਗੱਲ ਦੱਸਦੇ ਆ। ਇਹਨਾਂ ਦੇ ਬੇਟੇ ਨੂੰ ਇੱਥੇ ਆਹ ਦੇਖੋ ਸਰ ਕਿੰਨਾ ਮਾੜੀ ਮਾੜੀ ਹਾਲਾਤ ਆ ਰੋਟੀ ਖਾਂਦੇ ਖਾਂਦੇ ਬੱਚੇ ਦੇ। ਇਹ ਸ਼ੱਕਰ ਦੇ ਨਾਲ ਬੱਚਾ ਰੋਟੀ ਖਾ ਰਿਹਾ ਹੋਣਾ, ਨਹੀਂ ਉਹਨੂੰ ਪਤਾ ਲੱਗਾ ਕਿਸੇ ਤਰ੍ਹਾਂ ਜੋੜਾ ਨਿਕਲਿਆ ਅੰਦਰੋਂ, ਉਹ ਬਾਈਟ ਕਰਕੇ ਚੱਲ ਗਿਆ। ਸਰ ਇਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਲਾਜ਼ਮੀ ਹੈ ਚੂਹਿਆਂ ਦੇ ਆਣਾ, ਠੀਕ ਹੈ ਜੀ, ਚੂਹਿਆਂ ਦੇ ਆਉਣਾ ਲਾਜ਼ਮੀ ਹੈ। ਤੇ ਉਸ ਤੋਂ ਬਾਅਦ ਸੱਪ ਲੜਨਾ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਸੱਪ ਆਉਣਾ ਤਾਂ ਜ਼ਰੂਰੀ ਹੈ, ਫਿਰ ਲੜੇਗਾ ਤਾਂ ਲੜੇਗਾ ਹੀ ਉਹ ਕਿਤੇ ਨਾ ਕਿਤੇ ਤਾਂ ਇਹਨਾਂ ਦੇ ਵਿੱਚ।
ਹੁਣ ਤੁਹਾਡੇ ਕਹਿਣ ਦੇ ਮੁਤਾਬਿਕ ਸੱਪ ਹੈ ਕਿ ਨਹੀਂ ਹੈ?
ਸਰ ਮੈਂ ਇਹ ਕਹਿ ਸਕਦਾ ਕਿ ਜਦੋਂ ਕਿਸੇ ਦੇ ਬਾਈਟ ਕਰਦਾ ਸਨੇਕ, ਕਦੇ ਵੀ ਇਹ ਕਿਤੇ ਉਹ ਜਗ੍ਹਾ ਛੱਡ ਕੇ ਨਹੀਂ ਜਾਏਗਾ ਕਦੀ ਵੀ।
ਅੱਛਾ ਜੀ।
ਜਿੱਥੇ ਬਾਈਟ ਕਰੇਗਾ ਉੱਥੇ ਹੀ ਮਿਲੇਗਾ। ਹੁਣ ਆਪਣੀ ਕੋਸ਼ਿਸ਼ ਪੂਰੀ ਹੈ ਸਰ, ਮੈਂ ਉਧਰਲਾ ਰੂਮ ਖਾਲੀ ਕਰਵਾ ਦਿੱਤਾ ਇਹਨਾਂ ਦਾ।
ਤੁਹਾਨੂੰ ਕਿੰਨੀ ਦੇਰ ਹੋ ਗਈ ਹੈ?
ਸਰ ਮੈਨੂੰ ਤਕਰੀਬਨ 1.5 ਘੰਟਾ ਹੋ ਗਿਆ ਸਰ ਇਹ ਸਾਰਾ ਰੈਸਕਿਊ ਕਰਦੇ ਹੋਏ, ਪਰ ਮੈਨੂੰ ਲੱਭ ਹੀ ਹੈ ਕੁਛ ਨਹੀਂ।
ਤੇ ਬੱਚੇ ਦੀ ਕੰਡੀਸ਼ਨ ਕੀ ਹੈ?
ਬੱਚੇ ਦੀ ਕੰਡੀਸ਼ਨ ਸਿੱਕ ਹੈ ਜੀ।
ਓਕੇ।
ਬੱਚੇ ਦੀ ਕੰਡੀਸ਼ਨ ਨਹੀਂ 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 ਸਰ, ਮੈਂ ਇਹਨਾਂ ਦੀ ਸਭ ਤੋਂ ਵੱਡੀ ਗਲਤੀ ਇਹ ਮੰਨਦਾ, ਚਲੋ ਇਹ ਤਾਂ ਚਲੋ ਗਲਤੀ ਹੈਗੀ ਆ, ਪਰ ਇੱਕ ਗਲਤੀ ਸਭ ਤੋਂ ਵੱਡੀ ਇਹ ਹੈ ਸਰ, ਇਹਨਾਂ ਨੇ ਮੈਡੀਕਲ ਟ੍ਰੀਟਮੈਂਟ ਨਹੀਂ ਲਿੱਤਾ।
ਇਹਨਾਂ ਨੇ ਮੈਡੀਕਲ ਪਰ ਕਪੂਰਥਲੇ ਮੈਡੀਕਲ ਟ੍ਰੀਟਮੈਂਟ ਹੈ ਹੀ ਨਹੀਂ।
ਸਰ ਨਹੀਂ ਹੈ, ਮੇਰੇ ਬਾਈਟ ਕੀਤਾ ਸੀ, ਮੈਨੂੰ ਵੀ ਇਹਨਾਂ ਨੇ ਰੈਫਰ ਕੀਤਾ ਸੀ ਅੰਮ੍ਰਿਤਸਰ। ਮੈਂ ਅਗਰ ਮੈਨੂੰ ਟਾਈਮ ਸਿਰ ਇਹਨਾਂ ਦਾ ਫੋਨ ਜਾਂ ਕਿਸੇ ਜਾਂ ਸੋਨੂੰ ਬਾਈ ਤੁਹਾਡਾ ਫੋਨ ਆਇਆ ਹੁੰਦਾ ਤੇ ਮੈਂ ਇਹਨਾਂ ਨੂੰ ਰਿਕਮੈਂਡ ਇਹੀ ਕਰਨਾ ਸੀ ਕਿ ਤੁਸੀਂ ਅੰਮ੍ਰਿਤਸਰ ਲੈ ਜਾਓ। ਇਹਨਾਂ ਨੇ ਆਪਣੇ ਜਾਦੂ ਮੰਤਰ ਜਾਂ ਕਿਸੇ ਹੋਰ ਗੱਲ ਨੂੰ ਲੈ ਕੇ, ਯਾਨੀ ਕਿ ਜਾਦੂ ਮੰਤਰ ਜਾਂ ਕਿਸੇ ਝਾੜ ਫੂਕ ਦੇ ਚੱਕਰ 'ਚ ਲੈ ਕੇ ਸਰ ਇਹਨਾਂ ਨੇ ਕਿਤੇ ਨਾ ਕਿਤੇ ਲੈ ਚੱਲੇ ਨੇ। ਬੱਚਾ ਸਿੱਕ ਤੋਂ ਸਿੱਕ ਹੁੰਦਾ ਜਾ ਰਿਹਾ। 2:30 ਵਜੇ ਦਾ ਸੱਪ ਲੜਿਆ ਹੋਇਆ ਸਰ, ਤੁਸੀਂ ਟਾਈਮ ਚੈੱਕ ਕਰ ਸਕਦੇ ਹੋ, ਟਾਈਮ ਕਿੰਨਾ ਹੋ ਗਿਆ ਆ? ਤਕਰੀਬਨ ਤਕਰੀਬਨ ਮੇਰੇ ਖਿਆਲ 'ਚ 8:30 9 ਵਜੇ ਦਾ ਟਾਈਮ ਹੈ।
9:30 9:45 ਹੋ ਗਏ।
9:45 ਹੋ ਗਏ ਸਰ। ਇਹਨਾਂ ਨੂੰ ਸਿਰਫ ਇਹ ਵਹਿਮ ਹੈ ਕਿ ਉਹ ਕੋਈ ਬਚਾ ਲੇਗਾ ਇਹਨਾਂ ਨੂੰ, ਹਨਾ। ਇਹ ਲਓ ਭਾਜੀ, ਪਾ ਲਿਆ।
ਲਾਗੇ ਜਿਹਨੂੰ, ਲਾਗੇ ਜਿਹਨੂੰ।
ਉਹਦੀ ਮੰਮਾ ਨੂੰ ਮੇਰੇ ਕੋਲ ਭੇਜੋ, ਉਹਦੀ ਮੰਮਾ ਨੂੰ ਬੁਲਾਓ ਮਾੜਾ ਜਿਹਾ।
ਆ ਜਾਓ, ਆ ਜਾਓ, ਆਹੀ ਸੀਗਾ।
ਕੋਈ ਗੱਲ ਨਹੀਂ, ਫੜਿਆ ਉਹਨੇ। ਉਹ ਹੁਣ ਨਹੀਂ ਕਿਤੇ ਜਾਂਦਾ। ਪੂਜਾ ਜੀ ਇੱਕ ਮਿੰਟ ਆਓ।
ਜਾਓ ਨਾ, ਤੁਮ ਜਾਓ ਥੋੜਾ ਅੱਗੇ।
ਜਾਣਕਾਰੀ ਸਰ ਇਹੀ ਹੈ ਕਿ ਇਹ ਚੂਹਿਆਂ ਮਗਰ ਆਇਆ ਸੀ।
ਅੱਛਾ ਜੀ।
ਇਹ ਇਨਸਾਨ ਦੇ ਮਗਰ ਨਹੀਂ ਆਇਆ ਸੀ।
ਓਕੇ।
ਇਨਸਾਨ ਇਹਦੇ ਰਾਸਤੇ ਦੇ ਵਿੱਚ ਆਇਆ, ਜਿਸ ਤਰ੍ਹਾਂ ਕਿ ਉਹ ਬੱਚਾ ਜੀਤ ਹੈ, 6 ਸਾਲ ਦਾ ਬੱਚਾ, ਬਿਲਕੁਲ ਉਹਨੂੰ ਨਹੀਂ ਪਤਾ ਸੀ ਇੱਕ ਰੱਬੀ ਰੂਪ ਹੀ ਆ, ਹਨਾ ਜੀ, ਇਨਸਾਨ ਬੱਚਾ ਰੱਬ ਦਾ ਰੂਪ ਆ।
ਜੀ।
ਉਹਨੂੰ ਨਹੀਂ ਪਤਾ ਸੀ ਕਿ ਉਹਦੀ ਇਹਦੇ ਹੱਥੀ ਲਿਖੀ ਹੈ ਕਿ ਨਹੀਂ। ਹੁਣ ਦੇਖਦੇ ਆ ਕਿ ਉਹ ਪ੍ਰੇਅਰ ਕਰਿਓ ਕਿ ਅਰਦਾਸ ਕਰਿਓ ਕਿ ਬਚੇ। ਫਿਲਹਾਲ ਤਾਂ ਇਹਨਾਂ ਨੂੰ ਨਹੀਂ ਚਾਹੀਦਾ ਸੀ ਕਿ ਤੰਤਰ ਮੰਤਰ ਦੇ ਉਹਦੇ 'ਚ ਪੈਣਾ।
ਯਾਨੀ ਝਾੜ ਫੂਕਣਾ ਇਹਦਾ ਇਲਾਜ ਕੋਈ ਹੈ ਕੋਈ?
ਨਹੀਂ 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 ਨਹੀਂ, ਬਿਲਕੁਲ ਨਹੀਂ ਸਰ, ਇੰਨਾ ਕੁ ਖਤਰਨਾਕ ਹੈ। ਜੇ ਹੁਣ ਬਾਈਟ ਕਰੇ ਨਾ ਕਿਸੇ ਨੂੰ ਤੇ ਸਰ ਸਿਵਲ ਹਸਪੀਟਲ ਇੱਥੋਂ ਕਿੰਨੀ ਕੁ ਦੂਰ ਆ, ਉੱਥੇ ਤੱਕ ਜਾਂਦਾ ਜਾਂਦਾ ਮੁਸ਼ਕਿਲ ਹੈ।
ਕੀ ਕੀ ਖਾਂਦਾ ਜੀ ਇਹ?
ਕੁਛ ਨਹੀਂ ਸਰ, ਇਹਨੇ ਚੂਹਾ ਖਾਣ ਲਈ ਆਇਆ ਸੀ। ਇਹ ਚੂਹੇ ਕਾਫੀ ਹੈ ਇੱਥੇ, ਇਹ ਚੂਹਾ ਖਾਣ ਹੀ ਇੱਥੇ ਆਇਆ ਸੀਗਾ। ਹੋਰ ਇਹਦਾ ਇਰਾਦਾ ਕੋਈ ਨਹੀਂ ਸੀ ਕਿ ਮੈਂ ਉਹਨੂੰ ਮਾਰਾਂ ਜਾਂ ਉਹਦੇ ਲਈ ਇਹ ਸਪੈਸ਼ਲ ਉਹਦੇ ਲਈ ਨਹੀਂ ਆਇਆ ਇਹ ਜੀਤ ਲਈ।
ਭਾਈ, ਇਹ ਵੱਡਾ ਕਿ ਛੋਟਾ ਹੈ?
ਸਰ, ਇਹ ਫੁੱਲ ਸਾਈਜ਼ ਹੈ, ਇਹਨੂੰ ਪਦਮ ਨੰਬਰ 1 ਕਹਿੰਦੇ ਨੇ।
ਪਤਾ ਮਤਲਬ?
ਪਦਮ ਚੱਕਣ ਨਾ ਦੇਵੇ ਕਦਮ, ਸੁਣਿਆ ਹੀ ਹੋਏਗਾ ਪੰਜਾਬੀ ਦੇ ਵਿੱਚ।
ਇਹ ਕੀ ਹੈ, ਕੋਬਰਾ ਹੈ ਕੀ?
ਕੋਬਰਾ ਹੀ ਕਹਿੰਦੇ ਨੇ, ਸਪੈਕਟੀਕਲਡ ਕੋਬਰਾ ਇਹਦਾ ਹੀ ਨਾਮ ਹੈ। ਸਪੈਕਟੀਕਲਡ ਕੋਬਰਾ ਹੀ ਹੈ ਇਹਦਾ ਨਾਮ। ਇਹਦੇ ਤਿੰਨ ਤਿੰਨ ਪਾਰਟ ਹੁੰਦੇ ਨੇ ਇਹਦੇ, ਇੱਕ ਇਹ ਹੁੰਦਾ, ਇੱਕ ਇਹ ਹੁੰਦਾ, ਇੱਕ ਚੰਦਰਨਾਗ ਹੁੰਦਾ ਸੇਮ ਇਹਦੇ ਨਾਲ ਦਾ, ਇੱਕ ਬਲੈਕ ਕੋਬਰਾ ਹੁੰਦਾ।
ਅੱਛਾ ਜੀ।
ਸਰ, ਇਹ ਕੋਬਰਾ ਨੰਬਰ 1 ਜਿਹਨੂੰ ਕਹਿ ਦਿੰਦੇ ਆ ਵੀ ਇਹਦੇ ਸਿਰਫ ਇਹਦਾ ਸਾਈਜ਼ ਇਹੀ ਰਹੇਗਾ ਤੇ ਇਹਦੇ ਵਿੱਚ ਜਿਹੜੀ ਬਾਈਟ ਕਰਨ ਦੀ ਤੇ ਜਾਂ ਸਪੋਜ਼ ਕਰੋ ਵੀ ਇਹਨੂੰ ਇਹ ਇਨਸਾਨ ਨੂੰ ਮਾਰਨ ਲਈ ਨਿਊਰੋਟਾਕਸਿਨ ਜ਼ਹਿਰ ਜਿਹੜਾ ਇਹਦੇ 'ਚ ਹੀ ਹੁੰਦਾ, ਸਿਰਫ 30 ਤੋਂ 35 ਮਿੰਟ।
ਹਾਂਜੀ ਭਾਈ, ਕੀ ਕਰ ਰਹੇ ਹੋ?
ਕੁਛ ਨਹੀਂ ਸਰ, ਇਸ ਟਾਈਮ ਐਗਰੈਸਿਵ ਬਹੁਤ ਜ਼ਿਆਦਾ, ਕਾਫੀ ਗੁੱਸੇ ਦੇ ਵਿੱਚ ਹੈ।
ਅੱਛਾ ਜੀ।
ਇਸ ਟਾਈਮ ਸਰ ਕਾਫੀ ਗੁੱਸੇ ਦੇ ਵਿੱਚ ਹੈ ਕਿਉਂਕਿ ਇਹਨੇ ਬਾਈਟ ਕਰ ਲਈ ਹੋਈ ਹੈ।
ਇਹਨੂੰ ਵਾਲੇ
ਇਹ ਇਸ ਟਾਈਮ ਹੋ ਯਾਨੀ ਕਿ ਜਿੱਦਾਂ ਜਿੱਦਾਂ ਇਨਸਾਨ ਦਾ ਦਿਲ ਖੁੱਲ ਜਾਂਦਾ ਵੀ ਮੈਂ ਅੱਜ ਇਹ ਕੰਮ ਕੀਤਾ, ਦੁਬਾਰਾ ਕਰਾਂਗਾ ਮੈਨੂੰ ਕੁਛ ਨਹੀਂ ਹੋਏਗਾ। ਹੁਣ
ਇਹ ਕਿੰਨੀਆਂ ਇੱਕ ਟਾਈਮ 'ਚ ਬਾਈਟ ਕਰ ਸਕਦਾ ਹੈ?
ਸਰ ਇਸ ਟਾਈਮ ਵੀ ਕਰ ਸਕਦਾ ਹੈ, ਇਸ ਟਾਈਮ ਵੀ ਦੁਬਾਰਾ ਵੀ ਕਰ ਸਕਦਾ ਜੀ,
ਹੈਂ? ਟੋਟਲ ਯਾਨੀ ਕਿ ਬੰਦੇ ਮਾਰ ਹੀ ਜਾ ਸਕਦਾ ਹੈ।
ਜਿਸ ਤਰ੍ਹਾਂ ਮਰਜ਼ੀ ਸਰ। ਇਸ ਟਾਈਮ ਵੀ ਬਾਈਟ ਕਰਨ ਦੇ ਪੂਰੇ ਕਗਾਰ ਦੇ ਵਿੱਚ ਹੈ ਕਿਉਂਕਿ ਇਸ ਟਾਈਮ ਐਗਰੈਸਿਵ ਇੰਨਾ ਕੁ ਹੈ, ਇਹਦੇ ਮੂੰਹ ਨੂੰ ਖੂਨ ਲੱਗ ਚੁੱਕਾ ਬੱਚੇ ਦਾ।
ਹਾਂਜੀ ਭਾਈ, ਤੁਸੀਂ ਫੋਲਡ ਕਰ ਰਹੇ ਹੋ, ਤੁਹਾਨੂੰ ਕੋਈ ਨੁਕਸਾਨ ਨਹੀਂ?
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ। ਨਾ ਤਾਂ ਇਹ ਪੂਛ ਚੋਂ ਡੰਗ ਮਾਰਦਾ, ਇਹ ਵਹਿਮ ਹੀ ਨੇ, ਪੂਛ ਚੋਂ ਡੰਗ ਨਹੀਂ ਮਾਰਦਾ, ਕੁਛ ਨਹੀਂ ਕਰਦਾ।
ਅੱਛਾ ਜੀ।
ਹੁਣ ਇਹਦੇ ਬਾਈਟ ਕੀਤੀ ਇਹਨੇ ਬੱਚੇ ਦੇ, ਹੁਣ ਮੈਂ ਤੁਹਾਨੂੰ ਐਗਜ਼ੈਕਟ ਦਿਖਾ ਸਕਦਾ ਕਿ ਕੀਤੀ ਹੈ ਕਿ ਨਹੀਂ ਕੀਤੀ।
ਤੁਸੀਂ ਭਾਈ ਕੋਈ ਸਿੱਧੀ ਵੀ ਕੀਤੀ ਹੈ ਜਾਂ ਹੁੰਦਾ ਹੀ ਤੁਸੀਂ ਫੜ ਲੈਂਦੇ ਸੱਪ?
ਬਾਬੇ ਨਾਨਕ ਦੀ ਕਿਰਪਾ ਹੀ ਹੈ ਜੀ। ਲਓ ਜੀ ਸੋਨੂੰ ਭਾਈ, ਦੰਦ ਟੁੱਟੇ ਹੋਏ ਆ ਇਹਦੇ, ਇਹਨੇ ਬੱਚੇ ਦੇ ਬਾਈਟ ਕੀਤੀ ਹੈ ਜੀ।
ਇਹਨੇ ਕੀਤੀ ਹੈ ਬੱਚੇ ਦੇ ਬਾਈ।
ਦੰਦ ਬਿਲਕੁਲ ਭੁਰੇ ਹੋਏ ਆ ਅੱਗੋਂ ਇਹਨੇ।
ਤੇ ਇੱਕ ਵਾਰੀ ਬਾਈਟ ਕਰਨ ਤੋਂ ਬਾਅਦ ਇਹ ਤੁਸੀਂ ਕਹਿੰਦੇ ਦੁਬਾਰਾ ਤੋਂ ਵੀ ਕਰ ਸਕਦਾ?
ਹਾਂ ਸਰ, ਆ ਵੇਖੋ, ਫੜ ਲਿਆ ਨੇ, ਫੜ ਲਿਆ ਨੇ, ਫਿਰ ਕਰੇਗਾ।
ਕਿੱਦਾਂ ਉਹਦਾ ਜੋੜ ਆ ਦੇਖੋ।
ਹਲਕੇ ਹਲਕੇ ਦੰਦ ਹੈਗੇ ਇਹਦੇ ਅੰਦਰ ਹਲੇ।
ਕਿੰਨੀ ਵਾਰ ਕਰ ਸਕਦਾ ਹੋਰ?
ਹੋਰੇ ਉਹ ਜਿੰਨੀ ਵਾਰੀ ਮਰਜ਼ੀ ਕਰਾ ਲਓ। ਆ ਲਓ, ਹਲੇ ਜ਼ਹਿਰ ਹਲਿਆ ਬਲੱਡ ਦੇ ਨਾਲ ਜ਼ਹਿਰ ਵੀ ਹੈ।
ਇਹ ਪੀਲਾ ਜ਼ਹਿਰ ਹੈ?
ਨਹੀਂ ਜੀ, ਹਾਂ, ਯੈਲੋ ਯੈਲੋ ਜ਼ਹਿਰ ਹੈ।
ਆਹਾ।
ਬਿਲਕੁਲ, ਇਹ ਨਿਊਰੋਟਾਕਸਿਨ ਹੈ ਸਰ। ਇਹਦੇ ਨਾਲ ਤਕਰੀਬਨ 35 ਮਿੰਟ ਵੱਧ ਤੋਂ ਵੱਧ।
ਜੀ।
ਆ ਛੱਡਦਾ ਨਹੀਂ ਪਿਆ
ਇਹ ਭਾਈ ਕੋਈ ਸਿਗਨਲ ਦਿੰਦਾ ਨਾ ਇਹ ਫੰਕਾਰ ਮਾਰਨ ਲੱਗੇ, ਡੰਗ ਮਾਰਨ ਲੱਗੇ?
ਇਹ। ਹਾਂ, ਸਭ ਤੋਂ ਮੇਨ ਗੱਲ ਜਿਹੜੀ ਤੁਸੀਂ ਪੁੱਛੀ ਇਹ ਆ।
ਕੀ ਕਰਦਾ ਹੈ?
ਇਹ ਵੀਰੇ ਟਰਾਈ ਬਾਈਟ ਦਿੰਦਾ।
ਮਤਲਬ?
ਟਰਾਈ ਬਾਈਟ ਦਾ ਮਤਲਬ ਹੈ ਵੀ ਜਿਵੇਂ ਆਪਾਂ ਬੱਚੇ ਨੂੰ ਡਰਾਉਣ ਵਾਸਤੇ ਇੱਕ ਵਾਰੀ ਅੱਖਾਂ ਕੱਢੀ ਦੀਆਂ ਸਭ ਤੋਂ ਪਹਿਲਾਂ ਵੀ ਜਦੋਂ, ਯਾਰ ਇੱਕ ਮਿੰਟ ਸ਼ਾਂਤ ਯਾਰ, ਪਲੀਜ਼ ਰੁਕੋ, ਚੁੱਪ ਕਰੋ।
ਅੱਛਾ ਜੀ। ਬਸ ਬਸ।
ਇਹ ਕਦੇ ਵੀ ਫਸਟ ਟਾਈਮ ਇਹ ਕਦੀ ਬਾਈਟ ਨਹੀਂ ਕਰਦਾ।
ਫਸਟ ਟਾਈਮ ਇਹ ਕਦੀ ਬਾਈਟ ਨਹੀਂ ਕਰੇਗਾ।
ਇਹ ਉਹਨੇ ਪਤਲਾ ਆ ਪਰ ਫਨ ਘੁਮਾਈ ਜਾਂਦਾ, ਆਪਣਾ ਫਨ ਫੈਲਾਈ ਜਾਂਦਾ। ਕੀ ਕਹਿਣ ਦਾ ਮਤਲਬ ਹੈ, ਕੀ ਕਹਿਣਾ ਚਾਹੁੰਦਾ ਹੈ?
ਇਸ ਟਾਈਮ ਦੇਖ ਕੇ ਘਬਰਾ ਰਿਹਾ। ਹੁਣ ਉਹਨੇ ਆਪਣਾ ਜਿਹੜਾ ਕੰਮ ਕਰਨਾ ਸੀ ਉਹ ਤਾਂ ਕਰਤਾ, ਇਸ ਟਾਈਮ ਦੇਖ ਕੇ ਘਬਰਾ ਗਿਆ, ਲੋਕਾਂ ਨੂੰ ਦੇਖ ਕੇ ਘਬਰਾ ਰਿਹਾ ਵੀ ਹੁਣ ਮੈਨੂੰ ਕਿਤੇ ਨਾ ਕਿਤੇ ਜਾਂ ਤਾਂ ਮੈਨੂੰ ਜਾਣ ਦਿਓ ਜਾਂ ਮੈਨੂੰ ਮਾਰ ਦਿਓ। ਤੋਂ ਵੱਡੀ ਗਲਤੀ ਕੀਤੀ ਆ ਕਿ ਤੁਸੀਂ ਝਾੜ ਫੂਕ ਦੇ ਚੱਕਰ 'ਚ ਪੈ ਗਏ।
ਗਲਤੀ ਹੋ ਗਈ ਹੈ, ਬਹੁਤ ਵੱਡੀ ਗਲਤੀ।
ਉਹ ਬਿਲਕੁਲ ਨਹੀਂ ਸੀ ਕਰਨਾ। ਕੋਈ ਬੰਦਾ ਐਸਾ ਨਹੀਂ ਹੈ ਜਿਹੜਾ ਤੰਤਰ ਮੰਤਰ ਨਾਲ ਇਹਨੂੰ ਬਚਾ ਸਕੇ।
ਖੋਲੀ ਲਾਈਏ ਫਿਰ ਦਿਖਾਏ
ਖੋਲਿਓ ਮਾੜਾ ਜਿਹਾ
ਮੈਡੀਕਲ ਟ੍ਰੀਟਮੈਂਟ ਹੈ।
ਬੇਟਾ, ਦਿਖਾਓ ਦਿਖਾਈਓ।
ਲੋ ਜੀ ਲੋ,
ये सबसे जहरीला सांप है नहीं?
इसके ऊपर कुछ भी नहीं।
क्या बात है।
ਇਹ ਸਪੈਕਟੀਕਲ ਕੋਬਰਾ ਭਾਜੀ।
ਭਾਈ ਖੂਨ ਦਿਖਾਈਓ, ਖੂਨ।
ਲੋ ਜੀ ਸਰ, ਉਹਦੇ ਤੇ ਹੱਥ ਲਾਣਾ ਵੀ ਗਲਤ ਗੱਲ ਆ
ਨਾਗ ਹੋਤਾ ਭਾਈ।
ਅੱਛਾ।
ਬਿਲਕੁਲ। ਉਹ ਨਾ ਬਿਲਕੁਲ ਬਿਲਕੁਲ।
ਭਾਈ ਜੀ, ਨਾਗ ਹੋਤਾ ਭਾਈ। ਅੱਛਾ ਜੀ।
ਆ ਕੇ ਮੈਸੇਜ ਇਹਨਾਂ ਨੂੰ ਇਹੀ ਆ ਵੀ ਅੱਜ ਤੋਂ ਬਾਅਦ ਕੋਈ ਵੀ ਇਸ ਤਰ੍ਹਾਂ ਦਾ ਕਿਤੇ ਕੰਮ ਹੁੰਦਾ, ਪਲੀਜ਼ ਸੁਣਨ ਵਾਲੇ, ਕੋਈ ਦੇਖਣ ਵਾਲਾ, ਪਲੀਜ਼ ਇਹਨੂੰ ਝਾੜ ਫੂਕ ਦੇ ਚੱਕਰ 'ਚ ਨਾ ਲਓ।
ਕੀ ਮੈਸੇਜ ਦੇਣਾ ਚਾਹੁੰਦੇ ਕਿ
ਇਹ ਝਾੜ ਫੂਕ ਵਾਲੇ ਦਿਨ ਚਲੇ ਗਏ ਹੋਏ ਨੇ। ਟ੍ਰੀਟਮੈਂਟ ਮੈਡੀਕਲ ਲਓ, ਮੈਡੀਕਲ ਟ੍ਰੀਟਮੈਂਟ ਲਓ, ਕਿਤੋਂ ਲੈਣੀ ਹੈ ਸਰ? ਬੱਚੇ ਦੀ ਜਾਨ ਚਲੇਗੀ, ਕਿਸੇ ਦਾ ਕੁਝ ਨਹੀਂ ਗਿਆ। ਇੱਕ ਮਾਂ ਨੂੰ ਪੁੱਛ ਕੇ ਦੇਖੋ ਜਿੱਦਾਂ ਬੱਚੇ ਨੇ ਉਹਨੂੰ ਬੱਚਾ ਪਾਲਿਆ ਉਹਨੇ।
ਜੀ ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਚਰਨਜੀਤ ਹੰਸਾ ਜੀ, ਮੈਂ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰਸਟ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ।
ਜੀ।
ਤੇ ਸਾਡੇ ਧਿਆਨ 'ਚ ਇੱਕ ਮਾਮਲਾ ਆਇਆ ਸੀਗਾ।
ਤੁਹਾਡੇ ਨਾਲ ਕੌਣ ਹੈ ਇਸ ਟਾਈਮ?
ਮੇਰੇ ਨਾਲ ਸ਼ਿਵ ਸੈਨਾ ਦੇ ਆਪਣੇ ਕਸ਼ਯਪ ਪ੍ਰਧਾਨ ਜੀ ਆ, ਸ਼ਿਵ ਸੈਨਾ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਜੀ।
ਜੀ ਜੀ।
ਜੀ ਜੀ।
ਔਰ ਕੀ ਕਹਿਣਾ ਚਾਹੁੰਦੇ ਇਸ ਟਾਈਮ ਇੱਥੇ ਸੱਪ ਫੜਨ ਲਈ ਆਏ ਰੈਸਕਿਊ ਟੀਮ?
ਹਾਂਜੀ, ਇੱਥੇ ਰੈਸਕਿਊ ਟੀਮ ਜਿਹੜੀ ਆ ਇੱਥੇ ਪਹੁੰਚੀ ਆ ਜੀ। ਸਾਡੇ ਧਿਆਨ 'ਚ ਮਾਮਲਾ ਆਇਆ ਕਿ 2:30 ਵਜੇ ਬੱਚਾ ਜਿਹੜਾ ਆ ਸਿਵਲ ਪ੍ਰਸ਼ਾਸਨ ਜਿਹੜਾ ਇੱਥੇ ਕਿ ਗਏ ਸੀਗੇ ਸਿਵਲ ਹਸਪਤਾਲ ਕਪੂਰਥਲਾ ਵਿਖੇ, ਪਰ ਗੱਲ ਹੈ ਕਿ ਉੱਥੇ ਕੋਈ ਵੀ ਟਰੀਟਮੈਂਟ ਨਹੀਂ ਬੱਚੇ ਨੂੰ ਦਿੱਤਾ ਗਿਆ। ਤੇ ਅੱਜ ਜਿਹੜਾ ਹੁਣ ਸਮਾਂ ਲਗਭਗ ਕਾਫੀ ਸਮਾਂ ਬੀਤ ਗਿਆ ਆ ਕਿ ਬੱਚਾ ਜਿਹੜਾ ਨਕੋਦਰ ਜਿਹੜਾ ਆ ਉਹ ਲੈ ਕੇ ਗਏ ਆ, ਕੋਈ ਵੀ ਕਿਤੇ ਰੈਫਰ ਨਹੀਂ ਕੀਤਾ ਗਿਆ ਬੱਚਾ, ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਕੋਈ ਵੀ ਟੀਮ ਜਿਹੜੀ ਆ ਇੱਥੇ ਨਹੀਂ ਪਹੁੰਚੀ।
ਰੈਫਰ ਤਾਂ ਕੀਤਾ ਗਿਆ ਅੰਮ੍ਰਿਤਸਰ, ਪਰ ਕੀ ਕਾਰਨ ਹੈ ਕਿ ਕਪੂਰਥਲਾ ਸਿਵਲ ਹਸਪੀਟਲ 'ਚ ਦਵਾਈਆਂ ਹੈ ਨਹੀਂ ਸੱਪ ਦੇ ਡੰਗ ਦੀਆਂ?
ਹਾਂਜੀ, ਦਵਾਈਆਂ ਨਹੀਂ ਜੀ, ਟਰੀਟਮੈਂਟ ਹੈ ਨਹੀਂਗਾ ਉੱਥੇ, ਕੋਈ ਵੀ ਟਰੀਟਮੈਂਟ ਹੈ, ਕੋਈ ਵੀ ਡਾਕਟਰ ਨਹੀਂ ਹੈ ਇਹਦਾ ਡੀਲ ਕਰਨ ਵਾਲਾ, ਤੇ ਕੋਈ ਵੀ ਜਿਹੜਾ ਆ ਇੱਥੇ ਇਸ ਵੇਲੇ ਕੋਈ ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ ਇਸ ਮਸਲੇ ਦੇ ਵਿੱਚ।
ਮੈਂ Sourav Marria, act 19 news TV ਤੋਂ ਮਨਜੀਤ ਕੌਰ, ਕਪੂਰਥਲਾ।